ਲਓ ਜੀ, ਆਪਾਂ ਕੜੀ ਪਕੌੜਾ ਤਿਆਰ ਕੀਤਾ, ਸਪਾਈਸੀ ਕੜੀ ਬਣਾਈ ਤੇ ਚਪਾਤੀ ਨਾਲ ਖਾਵਾਂਗੇ ਆਪਾਂ, ਠੀਕ ਹੈ। ਤੇ ਆਪਾਂ ਲਿਆ ਵੇਸਣ 3 ਚਮਚੇ ਤੇ ਥੋੜ੍ਹੀ ਜਿਹੀ ਲੱਸੀ ਪਾਈ ਆਪਾਂ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਲੱਸੀ ਨੂੰ ਫੈਂਟ ਲੈਣਾ ਮਿਕਸੀ ਵਿੱਚ ਫੈਂਟੀ। ਤੇ ਆਪਾਂ ਮੋਟਾ ਧਨੀਆ ਜ਼ਰੂਰ ਪਾਉਣਾ ਕੜੀ ਦੇ ਵਿੱਚ, ਤੇ ਜੀਰਾ ਤੇ ਥੋੜ੍ਹਾ ਜਿਹਾ ਲਸਣ, ਥੋੜ੍ਹੀ ਜਿਹੀ ਅਦਰਕ, ਥੋੜ੍ਹੀ ਜਿਹੀ ਲਾਲ ਮਿਰਚ, ਹਰੀ ਮਿਰਚ ਪਾਉਣੀ ਤੇ ਇੱਕ ਟਮਾਟਰ। ਟਮਾਟਰ ਹੀ ਪਾਉਣਾ ਇਕੱਲਾ, ਫਿਰ ਪਿਆਜ਼ ਨਹੀਂ ਪਾਉਣਾ। ਪਿਆਜ਼ ਆਪਾਂ ਕੜੀ ਦੇ ਵਿੱਚ ਪਾਏ ਹੋਏ, ਠੀਕ। ਪਿਆਜ਼ ਕੜੀ ਦੇ ਵਿੱਚ ਪਾਏ ਤੇ ਆਲੂ ਪਾਏ ਤੇ ਇੱਕ ਟਮਾਟਰ ਪਾਉਣਾ। ਫਿਰ ਕੜੀ ਥੋੜ੍ਹੀ, ਮੈਂ ਨਾ ਦਹੀਂ ਘੱਟ ਖੱਟਾ ਸੀਗਾ ਮੇਰਾ, ਤੇ ਮੈਂ ਥੋੜ੍ਹਾ ਜਿਹਾ ਇੱਕ ਟਮਾਟਰ ਪਾ ਤਾ ਤੇ ਆਹ ਥੋੜ੍ਹੀ ਜਿਹੀ ਹਿੰਗ ਪਾ ਤੀ ਆਪਾਂ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਵੇਸਣ ਵਾਲਾ ਆਪਾਂ ਪਾਣੀ ਪਾਉਣਾ ਹੈ, ਲੱਸੀ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਣਾ ਹੈ, ਕੱਚਾ ਨਹੀਂ ਰਹਿਣ ਦੇਣਾ ਵੇਸਣ। ਤੇ ਚੰਗੀ ਤਰ੍ਹਾਂ ਭੁੰਨ ਕੇ ਤੇ ਬਾਅਦ 'ਚ ਆਪਾਂ ਇੱਕ ਸਾਈਡ ਪਕੌੜੇ ਬਣਾ ਲਏ ਸੀ ਪਹਿਲੇ, ਤੇ ਆ ਬਣ ਗਏ ਪਕੌੜੇ ਆਪਣੇ। ਚੰਗੀ ਤਰ੍ਹਾਂ ਰਿੰਨ੍ਹ ਕੇ, ਚੰਗੀ ਤਰ੍ਹਾਂ ਪ੍ਰੋਪਰ ਬਣਾ ਕੇ ਕੜੀ, ਉਸ ਤੋਂ ਬਾਅਦ ਪਕੌੜੇ ਪਾਉਣੇ। ਛੋਟਾ ਜਿਹਾ ਉਬਾਲਾ ਦਵਾਉਣਾ ਆਪਾਂ ਤੇ ਕੜੀ ਬਹੁਤ ਟੇਸਟੀ ਬਣੀ।